ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡੀ ਆਪਣੀ Komal Athwal. ਮੇਰੀਆਂ ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਸਤਿਕਾਰ ਦਿੱਤਾ। ਮੈਂ ਆਸ ਕਰਦੀ ਹਾਂ ਕਿ ਜਿਹੜਾ ਗੀਤ ਤੁਹਾਡੇ ਰੂਬਰੂ ਕਰਨ ਲੱਗੀ ਹਾਂ, ਇਸ ਨੂੰ ਵੀ ਬਹੁਤ ਸਾਰਾ ਪਿਆਰ ਸਤਿਕਾਰ ਦਿਓਗੇ। ਕਦੇ ਐਸੇ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਦੇ ਐਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਾਹਨੂੰ ਠੋਕਰਾਂ ਤੂੰ ਮਾਰੇ, ਅਸੀਂ ਬੜੇ ਦੁੱਖ ਝੱਲੇ। ਮਰ ਮੁੱਕਿਆਂ ਨੂੰ ਜੀਣ ਦੇ ਸਵਾਲ ਪੁੱਛਦੀ ਏ ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ। ਪੱਤ ਝੜਾਂ ਵਿੱਚ ਪੱਤਿਆਂ ਦਾ ਹਾਲ ਪੁੱਛਦੀ ਏ ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ।